ਨੂੰ ਕਿਵੇਂ ਦੇਖਦੇ ਹੋ? ਇੱਕ ਪਾਸੇ ਤਾਂ ਚੰਦੂਮਾਜਰਾ ਹੋ ਗਏ, ਇੱਕ ਵਿਜੇਂਦਰ ਸਿੰਗਲਾ।
ਪ੍ਰੇਮ ਸਿੰਘ ਚੰਦੂਮਾਜਰਾ ਜੀ ਪ੍ਰੋਫੈਸਰ ਸਾਹਿਬ ਇੱਥੋਂ ਐਮਪੀ ਰਹੇ ਨੇ, ਉਹ ਐਮਪੀ ਵਾਲਾ ਰਿਪੋਰਟ ਕਾਰਡ ਦੇਣ ਨਾ, ਪੰਜ ਕਰੋੜ ਪੱਚੀ ਕਰੋੜ ਉਹਨੂੰ ਫੰਡ ਮਿਲਿਆ ਵੀ ਕਿੱਥੇ ਲਾਇਆ। ਵਿਜੇਂਦਰ ਸਿੰਗਲਾ ਜੀ ਸੰਗਰੂਰ ਤੋਂ ਆਏ ਨੇ, ਉਹ ਤਾਂ ਹੁਣ ਸਾਈਟ ਸੀਇੰਗ ਕਰਨ ਆਏ ਸਾਡੇ ਇਲਾਕੇ 'ਚ ਤਾਂ, ਠੀਕ ਹੈ ਨਾ। ਜਿਵੇਂ ਕਹਿੰਦੇ ਨੇ ਟੂਰਿਜ਼ਮ ਸਾਈਟ ਸੀਇੰਗ, ਅੱਛਾ ਦੇਖ ਲੈਣ ਨੰਗਲ ਦੇ ਪਹਾੜ, ਪਾਣੀ, ਭਾਖੜਾ ਭੂਖੜਾ ਦੇਖ ਕੇ ਚਲੇ ਜਾਣਗੇ। ਸਾਡੇ ਤਾਂ ਇੱਥੋਂ ਸਿੱਧੀ ਬੱਸ ਨਹੀਂ ਜਾਂਦੀ। ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਤਾਂ ਅੱਡੇ ਨਹੀਂ ਪਤਾ ਹੋਣੇ, ਬਾਜ਼ਾਰ ਨਹੀਂ ਪਤਾ ਹੋਣਾ ਕਿ ਕਿਹੜਾ, ਕਿ ਗੰਗੂਵਾਲ ਪਹਿਲਾਂ ਆਉਂਦਾ ਕਿ ਕੋਟਲਾ ਪਹਿਲਾਂ ਆਉਂਦਾ, ਕਿ ਪਨੁਪਲੀ ਕਿੱਥੇ ਹੈ। ਪਿੰਡ ਤਾਂ ਦੂਰ ਦੀ ਗੱਲ ਹੈ, ਮੈਂ ਤਾਂ ਕਸਬੇ ਕਹਿੰਦਾ, ਪਿੰਡ ਛੱਡ ਦੇਣ ਕਸਬੇ ਨਹੀਂ ਪਤਾ ਹੋਣੇ। ਤੇ ਉਸ ਤੋਂ ਬਾਅਦ ਅਕਸ਼ੇ ਉੱਥੇ ਬੀਜੇਪੀ ਦੀ ਸੁਣ ਲਓ ਜੀ, ਉਹ ਨਾਰਾ ਦਿੰਦੇ ਆ ਚਾਰ ਸੌ ਪਾਰ ਦਾ, ਉਮੀਦਵਾਰ ਲੱਭਦਾ ਨਹੀਂ ਪਿਆ। ਮੈਨੂੰ ਕੋਈ ਤੁਹਾਡੇ ਵਰਗਾ ਮੇਰਾ ਭਰਾ ਹੈ, ਉਹ ਕਹਿੰਦੇ ਜੀ ਅਕਸ਼ੇ ਕੁਮਾਰ ਦੇ ਨਾਲ ਗੱਲ ਚੱਲ ਰਹੀ, ਪਰ ਉਹ ਹਜੇ ਸ਼ੂਟਿੰਗ 'ਚ ਬਿਜੀ ਹੈ। ਜਾਣੀ ਮੈਂ ਦੇਖੋ ਹੁਣ ਇੱਦਾਂ ਦੇ ਜਿਹੜੇ ਉਮੀਦਵਾਰ ਨਹੀਂ ਦੇ ਸਕਦੇ ਨੇ, ਕਿੱਥੇ ਰਹਿ ਗਏ ਬਾਈ?
ਤਰ੍ਹਾਂ ਦੇ ਹਵਾਲੇ ਤੋਂ ਖਬਰ ਆਈ ਹੈ।
ਮੈਂ ਕਿਹਾ ਤੁਹਾਡੇ ਵਰਗਾ ਭਰਾ ਕੋਈ ਉਹ ਦੱਸਦਾ, ਕਹਿੰਦੇ ਪਰ ਉਹ ਹਜੇ ਸ਼ੂਟਿੰਗ 'ਚ ਬਿਜੀ ਹੈ, ਉਹ ਸਲਾਹ ਕਰਕੇ ਦੱਸੂਗਾ।
ਬਿੱਟੂ ਲਾਇਆ, ਨੌ ਚ ਆਇਆ, ਚੌਦਾਂ ਚ ਭੱਜ ਗਿਆ। ਚੌਦਾਂ ਚੰਦੂਮਾਜਰਾ ਸਾਹਿਬ ਆਏ, ਉਹਨਾਂ ਤੇ ਦੋਸ਼ ਲੱਗਦੇ ਆ ਵੀ ਸਾਰੇ ਫੰਡ ਖਰਚੇ ਆ ਪਟਿਆਲੇ, ਕਿਉਂਕਿ ਪੁੱਤ ਨੂੰ ਐਮਐਲਏ ਬਣਾਉਣਾ ਸੀ। ਔਰ ਤੀਸਰੇ ਮਨੀਸ਼ ਤਿਵਾਰੀ ਜੀ ਫੇਰ ਭੱਜ ਗਏ।
ਕਾਂਗਰਸ ਕਹਿੰਦੀ ਸਾਡੇ 'ਚ ਸੰਨ ਲਾਤੀ ਲਗਾਤਾਰ, ਕਹਿੰਦੇ ਸਾਡੇ ਬੰਦੇ ਜਾਈ ਜਾਂਦੇ ਨੇ, ਦਲਵੀਰ ਗੋਲਡੀ ਪੱਟ ਲਿਆ ਕਹਿੰਦੇ।
ਦੇਖੋ, ਕਾਂਗਰਸ ਦੀ ਮ- ਦਿੱਕਤ ਇਹ ਆ ਵੀ ਨਾ ਕੋਈ ਉੱਥੇ ਡਿਸਿਪਲਿਨ ਹੈ, ਨਾ ਕੋਈ ਲੀਡਰ ਹੈ, ਆਪਣੀ ਡਫਲੀ ਆਪਣਾ ਰਾਗ ਦਾ ਮਾਮਲਾ ਹੈ।
ਨਸ਼ੇ ਦੇ ਮੁੱਦੇ ਨੂੰ ਲੈ ਕੇ ਅਕਾਲੀ ਦਲ ਗਿਆ, ਉਸ ਤੋਂ ਬਾਅਦ ਆਮ ਆਮ ਆਦਮੀ ਪਾਰਟੀ ਤੁਹਾਡੀ ਬਣੀ, ਉਸ ਤੋਂ ਪਹਿਲਾਂ ਕਾਂਗਰਸ ਬਣੀ। ਨਸ਼ੇ ਦਾ ਮੁੱਦਾ, ਨਸ਼ਾ ਉਸੇ ਤਰੀਕੇ ਦੇ ਨਾਲ ਲੋਕ ਕਹਿੰਦੇ ਵਿਕ ਰਿਹਾ।
ਬਹੁਤ ਸਾਰੇ ਅਸੀਂ ਆਇਡੈਂਟੀਫਾਈ ਕੀਤੇ ਆ ਕਿ ਜਿਹਨੇ ਆ ਕੇ ਸਲਮ ਬਣਾ ਲੈਂਦੇ ਆ ਝੁੱਗੀਆਂ, ਨੰਗਲ 'ਚ ਅਸੀਂ ਰਿਮੂਵ ਵੀ ਕਰਾਈਆਂ, ਉਹ ਫਿਰ ਆ ਕੇ ਫਿਰ ਉੱਥੋਂ ਹੀ ਸਾਰੀ ਇਲੀਗਲ ਐਕਟੀਵਿਟੀ ਆਪਰੇਟ ਹੁੰਦੀ ਹੈ। ਛੋਟੇ ਛੋਟੇ ਬੱਚੇ ਉਹ ਯਾਨੀ ਮੂੰਹ ਤੁਸੀਂ ਉਹਨੂੰ ਟਰੇ ਟਰੈਕ ਨਹੀਂ ਬਹੁਤ ਛੋਟ ਉਸ ਨੂੰ ਕਰਕੇ ਅਸੀਂ ਉਹਨੂੰ ਰਿਮੂਵ ਵੀ ਕਰਾਇਆ। ਤੇ ਇਸ ਤੋਂ ਬਾਅਦ ਉਹਨੂੰ ਟੋਟਲੀ ਸਾਫ਼ ਕਰਾਂਗੇ। ਸ਼ਰਾਬ ਵੀ ਉੱਥੇ ਵਿਕਦੀ ਹੈ, ਚਿੱਟਾ ਵੀ ਉੱਥੋਂ ਵਿਕਦਾ, ਤੇ ਅਸੀਂ ਉਹ ਟਰੈਕ ਕਰਕੇ ਵੀ ਹੈ ਪਲਾਨ, ਕਾਫੀ ਅਸੀਂ ਰਿਕਵਰੀ ਪਾਈ ਵੀ ਹੈ।
ਤਾਂ ਚੋਣਾਂ ਦਾ ਪ੍ਰਚਾਰ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਮਾਲਵਿੰਦਰ ਸਿੰਘ ਕੰਗ ਨੰਗਲ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਨਾਲ ਨੇ ਮੰਤਰੀ ਹਰਜੋਤ ਬੈਂਸ ਜੀ। ਬਾਈ ਜੀ, ਕਿਵੇਂ ਚੱਲ ਰਿਹਾ ਪ੍ਰਚਾਰ, ਕੀ ਕਹਿ ਰਿਹਾ ਹਲਕਾ?
ਵੀਰਾ ਜੀ ਦੇਖੋ, ਤੁਸੀਂ ਵੀ ਜ਼ਰੂਰ ਨਬਜ਼ ਟਟੋਲੀ ਹੋਊਗੀ ਸਾਡੇ ਹਲਕੇ ਦੀ, ਪਰ ਅਸੀਂ ਸਾਡੀ ਸਰਕਾਰ ਦੇ ਦੋ ਸਾਲ ਦੇ ਕੰਮਾਂ ਦੇ ਉੱਤੇ ਪਲੱਸ ਐਜ਼ ਐਮਐਲਏ ਜੋ ਮੈਂ ਕੰਮ ਕੀਤੇ ਉਸ ਦੇ ਉੱਤੇ ਵੋਟ ਮੰਗ ਰਹੇ ਹਾਂ। ਸਭ ਤੋਂ ਵੱਡਾ ਮੁੱਦਾ ਸਾਡੇ ਹਲਕੇ ਦੇ ਵਿੱਚ ਗੁੰਡਾਗਰਦੀ, ਧੱਕੇਸ਼ਾਹੀ, ਝੂਠੇ ਪਰਚਿਆਂ ਦਾ ਰਾਜ ਸੀ। ਮੈਨੂੰ ਇਹ ਲੱਗਦਾ ਮੇਰੀ ਨਿੱਜੀ ਸਫਲਤਾ ਹੈ ਅੱਜ ਜਿੱਥੇ ਇਨ ਸਾਰੇ ਹਲਕੇ ਨੇ ਮੈਨੂੰ ਅਠਵੰਜਾ ਪਰਸੈਂਟ ਵੋਟ ਪਾ ਕੇ ਇੱਕ ਤਰਫਾ ਜਿਹੜਾ ਫੈਸਲਾ ਦਿੱਤਾ ਸੀ, ਅੱਜ ਅਸੀਂ ਉਸ ਚੀਜ਼ ਤੋਂ ਮੁਕਤੀ ਹੈ। ਦੋ ਸਾਲ ਤੋਂ ਬੱਚੇ ਤੋਂ ਲੈ ਕੇ, ਤੁਸੀਂ ਮੇਰੇ ਨਾਲ ਕਿਸੇ ਵੀ ਪਿੰਡ 'ਚ ਜਾ ਕੇ ਦੇਖ ਲਿਓ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਆਪਣਾ ਸਮਝ ਕੇ ਬਾਂਹ ਫੜ ਕੇ, ਮੋਢਾ ਫੜ ਕੇ, ਬਾਈ ਕਹਿ ਕੇ, ਹਰਜੋਤ ਕਹਿ ਕੇ, ਵੀਰਾ ਕਹਿ ਕੇ, ਠੀਕ ਹੈ ਨਾ, ਬੱਚਾ ਕਹਿ ਕੇ, ਬੇਟਾ ਕਹਿ ਕੇ, ਤੂੰ ਕਹਿ ਕੇ ਗੱਲ ਕਰ ਲੈਂਦਾ। ਉਹਨਾਂ ਨੂੰ ਕਿਉਂ ਲੱਗਦਾ ਕਿ ਸਾਡਾ ਹੈ। ਤੇ ਇੱਦਾਂ ਹੀ ਚਾਹੇ ਪਿੰਡ ਹੋਵੇ, ਚਾਹੇ ਚੰਡੀਗੜ੍ਹ ਹੋਵੇ, ਚਾਹੇ ਨੰਗਲ ਹੋਵੇ, ਸਭ ਦੇ ਲਈ ਦਰਵਾਜ਼ੇ ਖੁੱਲ੍ਹੇ ਆ। ਇਹ ਨਹੀਂ ਕੋਈ ਨਹੀਂ, ਸਭ ਦੇ ਲਈ ਡਰਾਇੰਗ ਰੂਮ ਖੁੱਲ੍ਹੇ ਆ। ਸਾਰੇ ਮੰਤਰੀ ਤੇ ਇੱਕ ਬਹੁਤ ਵੱਡੀ ਟੀਮ, ਭਰਾ ਨੇ ਕੋਈ, ਸਾਰੇ ਹੀ ਸਾਡਾ ਪਰਿਵਾਰ ਹੈ, ਕੋਈ ਚਾਚਾ ਹੈ, ਕੋਈ ਤਾਇਆ ਹੈ, ਕੋਈ ਮਾਸੀ ਹੈ, ਕੋਈ ਭੂਆ ਹੈ, ਮਾਮੀ, ਮਾਮਾ, ਭਰਾ, ਕੋਈ ਛੋਟਾ ਵੱਡਾ, ਉਸ ਦੇ ਨਾਲ ਲੱਗੇ ਹੋਏ ਆ। ਤੇ ਉਸ ਦਾ ਨਤੀਜਾ ਇਹ ਹੈ ਕਿ ਅੱਜ ਤੁਸੀਂ ਕਿਤੇ ਵੀ ਦੇਖਦੇ ਹੋ ਤਾਂ ਇੱਕ ਬਹੁਤ ਵੱਡੀ ਟੀਮ, ਇੱਦਾਂ ਦੇ ਭਰਾ ਜੋ ਮੇਰੇ ਤੋਂ ਵੀ ਵੱਧ ਮਿਹਨਤ ਕਰਦੇ ਨੇ ਘਰ ਘਰ ਜਾ ਕੇ। ਤੇ ਜਿੱਥੇ ਇੱਦਾਂ ਦਾ ਤੁਹਾਡੇ ਕੋਲ ਇੱਦਾਂ ਦੇ ਭਰਾ ਹੋਣ, ਇੱਦਾਂ ਦੀ ਟੀਮ ਹੋਵੇ, ਉੱਥੇ ਪਰਮਾਤਮਾ ਖੁਦ ਕਿਰਪਾ ਕਰਦਾ।
ਤਾਂ ਵਿਰੋਧੀਆਂ ਨੂੰ ਕਿਵੇਂ ਦੇਖਦੇ ਹੋ? ਇੱਕ ਪਾਸੇ ਤਾਂ ਚੰਦੂਮਾਜਰਾ ਹੋ ਗਏ, ਇੱਕ ਵਿਜੇਂਦਰ ਸਿੰਗਲਾ ਤੁਹਾਡੇ ਆ ਗਏ ਇੱਥੇ, ਉਹਨਾਂ ਨੂੰ ਪਟਿਆਲੇ ਤੋਂ ਲਾਤਾ, ਤਾਂ ਸੰਗਰੂਰ ਤੋਂ ਵਿਜੇਂਦਰ ਸਿੰਗਲਾ ਆਏ ਨੇ।
ਜੀ ਮੈਂ ਦੋਸਤ, ਵੈਸੇ ਤਾਂ ਕਹਿੰਦੇ ਹੁੰਦੇ ਕਿ ਆਪਣਾ ਕੰਮ ਕਰੋ, ਹੈ ਨਾ ਜੀ। ਹੁਣ ਤਾਂ ਜਦੋਂ ਆਪੋਜੀਸ਼ਨ ਤੋਂ ਫਿਰ ਵੀ ਤੁਸੀਂ ਨੁਕਸ ਕੱਢ ਸਕਦੇ, ਹੁਣ ਤਾਂ ਅਸੀਂ ਸਰਕਾਰ 'ਚ ਹੈ ਤਾਂ ਅਸੀਂ ਆਪਣੇ ਕੰਮ ਦੇ ਉੱਤੇ ਵੋਟ ਮੰਗ ਰਹੇ ਆਪਣੀ ਜੋ, ਤੇ ਵੈਸੇ ਵੀ ਆਪਣੀ ਲਕੀਰ ਲੰਬੀ ਕਰਨੀ ਚਾਹੀਦੀ ਹੈ, ਨਿੰਦਿਆ ਦੇ ਵਿੱਚ ਬਹੁਤਾ ਯਕੀਨ ਨਹੀਂ ਰੱਖਿਆ, ਪਰ ਜੋ ਫੈਕਟ ਹੈ ਉਹ ਮੈਂ ਜ਼ਰੂਰ ਤੁਹਾਡੇ ਨਾਲ ਸਾਂਝੇ ਕਰੂੰਗਾ। ਪ੍ਰੇਮ ਸਿੰਘ ਚੰਦੂਮਾਜਰਾ ਜੀ ਪ੍ਰੋਫੈਸਰ ਸਾਹਿਬ ਇੱਥੋਂ ਐਮਪੀ ਰਹੇ ਨੇ, ਉਹ ਐਮਪੀ ਵਾਲਾ ਰਿਪੋਰਟ ਕਾਰਡ ਦੇਣ ਨਾ, ਪੰਜ ਕਰੋੜ ਪੱਚੀ ਕਰੋੜ ਉਹਨਾਂ ਨੂੰ ਫੰਡ ਮਿਲਿਆ, ਵੀ ਕਿੱਥੇ ਲਾਇਆ, ਨੰਗਲ ਸ਼ਹਿਰ ਦੇ ਕਿੱਥੇ ਗ੍ਰਾਂਟ ਦਿੱਤੀ, ਕਿਹੜੇ ਪਿੰਡ ਨੂੰ ਦਿੱਤੀ, ਉਹ ਸਾਰਾ ਪੈਸਾ ਆਪਣੇ ਮੁੰਡੇ ਲਈ ਲੈ ਗਏ। ਠੀਕ ਹੈ। ਵਿਜੇਇੰਦਰ ਸਿੰਗਲਾ ਜੀ ਸਾਬਕਾ ਐਮਪੀ ਸਾਹਿਬ ਨੇ, ਸਾਬਕਾ ਸਿੱਖਿਆ ਮੰਤਰੀ ਸਾਹਿਬ ਵੀ ਨੇ, ਸੰਗਰੂਰ ਤੋਂ ਆਏ ਨੇ, ਉਹ ਤਾਂ ਹੁਣ ਸਾਈਟ ਸੀਇੰਗ ਕਰਨ ਆਏ ਸਾਡੇ ਇਲਾਕੇ 'ਚ ਤਾਂ, ਠੀਕ ਹੈ ਨਾ। ਜਿਵੇਂ ਕਹਿੰਦੇ ਨੇ ਟੂਰਿਜ਼ਮ ਸਾਈਟ ਸੀਇੰਗ, ਅੱਛਾ ਦੇਖ ਲੈਣ ਨੰਗਲ ਦੇ ਪਹਾੜ, ਪਾਣੀ, ਭਾਖੜਾ ਭੂਖੜਾ ਦੇਖ ਕੇ ਚਲੇ ਜਾਣਗੇ। ਸਾਡੇ ਤਾਂ ਇੱਥੋਂ ਸਿੱਧੀ ਬੱਸ ਨਹੀਂ ਜਾਂਦੀ। ਜਿਵੇਂ ਮੀਤ ਹੇਅਰ ਜੀ ਸਾਡਾ ਭਰਾ, ਉਹ ਉੱਥੇ ਮੈਨੂੰ ਯਾਦ ਆ ਸੰਗਰੂਰ 'ਚ ਅਸੀਂ ਵੀ ਦੇਖਿਆ, ਉਹ ਕਹਿੰਦਾ ਹੁੰਦਾ ਕਿ ਸੁਖਪਾਲ ਖਹਿਰਾ ਦਸ ਪਿੰਡਾਂ ਦੇ ਨਾਮ ਦੱਸ ਦੇਵੇ ਤੇ ਉਹ ਫੇਲ ਹੋ ਗਏ। ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਤਾਂ ਅੱਡੇ ਨਹੀਂ ਪਤਾ ਹੋਣੇ, ਬਾਜ਼ਾਰ ਨਹੀਂ ਪਤਾ ਹੋਣਾ ਕਿ ਕਿਹੜਾ, ਕਿ ਗੰਗੂਵਾਲ ਪਹਿਲਾਂ ਆਉਂਦਾ ਕਿ ਕੋਟਲਾ ਪਹਿਲਾਂ ਆਉਂਦਾ, ਕਿ ਪਨੁਪਲੀ ਕਿੱਥੇ ਹੈ। ਪਿੰਡ ਤਾਂ ਦੂਰ ਦੀ ਗੱਲ ਹੈ, ਮੈਂ ਤਾਂ ਕਸਬੇ ਕਹਿੰਦਾ, ਪਿੰਡ ਛੱਡ ਦੇਣ ਕਸਬੇ ਨਹੀਂ ਪਤਾ ਹੋਣੇ। ਤੇ ਉਸ ਤੋਂ ਬਾਅਦ ਅਕਸ਼ੇ ਉੱਥੇ ਬੀਜੇਪੀ ਦੀ ਸੁਣ ਲਓ ਜੀ, ਉਹ ਨਾਰਾ ਦਿੰਦੇ ਆ ਚਾਰ ਸੌ ਪਾਰ ਦਾ, ਉਮੀਦਵਾਰ ਲੱਭਦਾ ਨਹੀਂ ਪਿਆ। ਅੱਜ ਤਿੰਨ ਤਰੀਕ ਹੋ ਗਈ, ਸਾਡੇ ਭਰਾ ਨੇ ਦੇਖੋ ਤੁਹਾਡੇ ਸਾਹਮਣੇ ਹੁਣ ਤੁਸੀਂ ਨਾਲ ਸੀ, ਅਸੀਂ ਡੋਰ ਟੂ ਡੋਰ ਵੀ ਸ਼ੁਰੂ ਕਰਤਾ, ਪਿੰਡ ਕੱਢਤੇ, ਅੱਧੇ ਤੋਂ ਵੱਧ ਪਿੰਡ ਕੱਢਤੇ, ਜਿੰਨੇ ਧਾਰਮਿਕ ਸਥਾਨ ਉੱਥੇ ਮੱਥਾ ਟੇਕ ਲਿਆ, ਵਕੀਲ ਸਾਹਿਬਾਨਾਂ ਨਾਲ ਮਿਲ ਲਏ, ਵਰਕਰਾਂ ਮੀਟਿੰਗਾਂ ਹੋ ਗਈਆਂ, ਅਸੀਂ ਇੱਥੇ ਪਹੁੰਚ, ਉਹਨਾਂ ਉਮੀਦਵਾਰ ਨਹੀਂ ਲੱਭਦਾ। ਹੁਣ ਮੈਨੂੰ ਕੋਈ ਤੁਹਾਡੇ ਵਰਗਾ ਮੇਰਾ ਭਰਾ ਹੈ, ਉਹ ਕਹਿੰਦੇ ਜੀ ਅਕਸ਼ੇ ਕੁਮਾਰ ਦੇ ਨਾਲ ਗੱਲ ਚੱਲ ਰਹੀ, ਪਰ ਉਹ ਹਜੇ ਸ਼ੂਟਿੰਗ 'ਚ ਬਿਜੀ ਹੈ। ਜਾਣੀ ਮੈਂ ਦੇਖੋ ਹੁਣ ਇੱਦਾਂ ਦੇ ਜਿਹੜੇ ਉਮੀਦਵਾਰ ਨਹੀਂ ਦੇ ਸਕਦੇ ਨੇ ਕਿੱਥੇ ਰਹਿ ਗਏ ਬਾਈ ਜੀ।
ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ,
ਮੈਂ ਕਿਹਾ ਤੁਹਾਡੇ ਵਰਗਾ ਭਰਾ ਕੋਈ ਉਹ ਦੱਸਦਾ, ਕਹਿੰਦੇ ਪਰ ਉਹ ਹਜੇ ਸ਼ੂਟਿੰਗ 'ਚ ਬਿਜੀ ਹੈ, ਉਹ ਸਲਾਹ ਕਰਕੇ ਦੱਸੂਗਾ। ਦੱਸੋ ਯਾਰ, ਇੱਦਾਂ ਹੀ ਨੌ ਹਲਕੇ ਸੀ। ਮੈਂ ਉਸ ਦਿਨ ਵੀ ਜਿਸ ਦਿਨ ਰੋਪੜ ਰੋਡ ਸ਼ੋਅ ਸੀ, ਜਿਸ ਦਿਨ ਵਿਜੇਂਦਰ ਸਿੰਗਲਾ ਜੀ ਦੀ ਟਿਕਟ ਅਨਾਉਂਸ ਹੋਈ, ਮੈਂ ਕਿਹਾ ਨੌ ਵਿਧਾਨ ਸਭਾ ਹਲਕੇ ਆ, ਮੋਹਾਲੀ, ਖਰੜ, ਚਮਕੌਰ ਸਾਹਿਬ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਫਿਰ ਉੱਧਰੋਂ ਗੜ੍ਹਸ਼ੰਕਰ, ਬੰਗਾ, ਨਵਾਂ ਸ਼ਹਿਰ, ਬਲਾਚੌਰ, ਨੌ ਚੋਂ ਕਿਤੋਂ ਨਹੀਂ ਲੱਭਿਆ ਕੋਈ। ਯਾਨੀ ਇਹ ਕੀ ਹੈ ਸੰਗਰੂਰ ਤੋਂ, ਯਾਨੀ ਗੱਲ ਸਮਝ ਨਹੀਂ ਆਉਂਦੀ, ਬੋਲੀ ਦਾ ਫਰਕ ਹੈ, ਲਹਿਜੇ ਦਾ ਫਰਕ ਹੈ, ਸਾਡੇ ਰੀਤੀ ਰਿਵਾਜ ਹੋਰ ਹੈ, ਯਾਨੀ ਬਹੁਤ ਚੀਜ਼ਾਂ ਦਾ ਫਰਕ ਹੁੰਦਾ ਸੀ। ਵੀਰਾ ਕਹਿੰਦੇ ਆ, ਤੁਸੀਂ ਬਾਈ ਕਹਿੰਦੇ ਹੋ, ਠੀਕ ਹੈ ਨਾ, ਸਾਡੇ ਤਾਂ ਬਹੁਤ ਫਰਕ ਹੈ ਸਾਡੇ, ਠੀਕ ਹੈ, ਉਹ ਸਮਝਣ ਵਾਲਾ ਬੰਦਾ ਚਾਹੀਦਾ ਤਾਂ ਬਹੁਤ ਕੁਛ ਹੈ। ਹੁਣ ਉੱਥੇ ਕਿਤੇ ਵੀ ਹੈ ਨਹੀਂ, ਕਿਸੇ ਨੌ ਹਲਕਿਆਂ 'ਚੋਂ ਦੇ ਦਿੰਦੇ, ਯਾਨੀ ਨੌ ਦੇ ਨੌ ਹਲਕਿਆਂ ਦੇ ਕਾਂਗਰਸੀ ਨਾਕਾਬਲ ਨੇ। ਵੈਸੇ ਸਵਾਲ ਹੈ ਇਹ, ਉਹ ਵੀ ਸੋਚ, ਉਹ ਚਲੇ ਗਏ ਜੀ, ਮਨੀਸ਼ ਤਿਵਾੜੀ ਜੀ ਇੱਥੋਂ ਲੜ ਕੇ ਚਲੇ ਗਏ, ਉਹ ਚੰਡੀਗੜ੍ਹ, ਪਰ ਯਾਨੀ ਇਹ ਸਭ ਚੀਜ਼ਾਂ ਨੇ, ਬਟ ਉਹ ਉਹਨਾਂ ਦੇ ਐਮਪੀ ਰਹੇ, ਕਾਂਗਰਸ ਉਹਨਾਂ ਦਾ ਵੀ ਰਿਪੋਰਟ ਕਾਰਡ ਜਾਰੀ ਕਰੇ।
ਮਨੀਸ਼ ਤਿਵਾੜੀ ਸੀ, ਉਹ ਵੀ ਆ ਸਕਦਾ।
ਵੀ ਹਾਂ, ਇਹ ਗ੍ਰਾਂਟਾਂ ਦਿੱਤੀਆਂ। ਅਸੀਂ ਆਪਣੇ ਮੁੱਦਿਆਂ ਦੇ ਉੱਤੇ ਇਲੈਕਸ਼ਨ ਲੜ ਰਹੇ ਹਾਂ। ਲੋਕਾਂ ਦੇ ਵਿੱਚ ਨਿਮਰਤਾ ਦੇ ਨਾਲ ਇੱਕ ਇੱਕ ਸ਼ਖਸ, ਠੀਕ ਹੈ ਨਾ। ਕਈ ਵਾਰੀ ਦੇਖੋ, ਜਦੋਂ ਬਹੁਤ ਉਮੀਦਾਂ ਨਾਲ ਵੋਟਾਂ ਪੈਂਦੀਆਂ, ਕਈ ਵਾਰੀ ਲੋਕ ਨਾਰਾਜ਼ ਵੀ ਹੁੰਦੇ ਨੇ, ਪਰ ਜਦੋਂ ਤੁਸੀਂ ਜਾਂਦੇ ਹੋ, ਬੈਠਦੇ ਹੋ, ਕਹਿੰਦੇ ਠੀਕ ਹੈ ਯਾਰ, ਕੋਈ ਗੱਲ ਨਹੀਂ। ਫਿਰ ਸਮਝ, ਡਾਇਲੋਗ ਬਹੁਤ ਜ਼ਰੂਰੀ ਹੈ ਰਾਜਨੀਤੀ ਦੇ ਵਿੱਚ। ਤਾਂ ਅਗਰ ਕੋਈ ਨਾਰਾਜ਼ ਹੈ, ਉਹਨੂੰ ਡਾਇਲੋਗ ਬੈਠਦੇ ਹੋ, ਫਿਰ ਉਹ ਸਮਝਦਾ। ਫਿਰ ਉਹਨੂੰ ਪੁੱਛੀਦਾ ਜੀ, ਅੱਛਾ ਜੀ, ਬਿਜਲੀ ਤਾਂ ਫ੍ਰੀ ਹੋਈ ਹੈ ਨਾ? ਕਹਿੰਦਾ ਹਾਂ, ਉਹ ਤਾਂ ਹੋਇਆ ਸੀ। ਅੱਛਾ, ਆਹ ਤਾਂ ਹੋਇਆ, ਹਾਂ ਹਾਂ, ਇਹ ਤਾਂ ਹੋਇਆ ਯਾਰ। ਨੌਕਰੀ, ਹਾਂ, ਸਾਡੇ ਪਿੰਡ 'ਚ ਯਾਰ ਉਹ ਨੌਕਰੀ ਤਾਂ ਮਿਲੀ ਹੈ, ਪਰ ਅੱਛਾ ਯਾਰ, ਇੱਦਾਂ ਕਹਿੰਦੇ, ਹਾਂ, ਪਰ ਉਹ ਮੇਰੀ ਵਾਲੀ ਗਲੀ ਰਹਿ ਗਈ।
ਕਹਿੰਦੇ ਨੇ ਲੋਕ ਇਦਾਂ।
ਨਾਰਾਜ਼ਗੀ ਹੁੰਦੀ ਦੇਖੋ, ਤੇ ਉਹ ਰਹਿਣੀ ਵੀ, ਉਹ ਪਰਿਵਾਰਾਂ 'ਚ ਵੀ ਹੁੰਦੀਆਂ ਨੇ, ਪਰ ਆਪਣੇ ਨੇ ਜੀ, ਉਹਨਾਂ ਨੂੰ ਜਾ ਕੇ ਇੱਕ ਇੱਕ ਘਰ ਨਿਮਰਤਾ ਜਾ ਕੇ, ਤੇ ਅਸੀਂ ਤਾਂ ਕਿਸੇ ਨਾਲ ਭੇਦਭਾਵ ਨਹੀਂ, ਕਾਂਗਰਸੀਆਂ ਤੋਂ ਵੀ ਵੋਟ ਮੰਗਦੇ ਹਾਂ, ਬੀਜੇਪੀ ਵਾਲਿਆਂ ਤੋਂ ਵੀ ਵੋਟ ਮੰਗਦੇ ਹਾਂ। ਉਹਨਾਂ ਕਹਿੰਦੇ ਵੀ ਸਮ ਦੇਖੋ, ਤੇ ਅੰਦਰੋਂ ਸਾਰੇ ਸਾਡੇ ਨਾਲ ਨੇ, ਜਿੰਨੇ ਉਹਨਾਂ ਦੇ ਮੇਨ ਵਰਕਰ ਨੇ ਪਿੰਡਾਂ ਦੇ, ਸ਼ਹਿਰਾਂ ਦੇ, ਸਾਡੇ ਨਾਲ ਨੇ। ਉਹਨਾਂ ਨੂੰ ਵੀ ਪਤਾ ਕਿ ਵਾਕਈ ਕਿ ਉਹਨਾਂ ਦੀ ਪਾਰਟੀਆਂ 'ਚ ਨੁਕਸ ਹੈ, ਉਹ ਉਮੀਦਵਾਰ ਹੀ ਨਹੀਂ ਦਿੱਤਾ ਜਿਸ ਦੇ ਲਈ ਜਾ ਕੇ ਉਹ ਵੋਟ ਮੰਗ ਸਕਣ, ਜਿਸ ਦੇ ਲਈ ਪ੍ਰਚਾਰ ਕਰ। ਹੁਣ ਸਾਡੇ ਕਿਸੇ ਵਰਕਰ ਨੂੰ ਪੁੱਛ ਲਓ, ਸਾਰੇ ਮਾਲਵਿੰਦਰ ਕੰਗ ਜੀ ਨੂੰ ਕਈ ਵਾਰੀ ਮਿਲੇ, ਉਹਨਾਂ ਨੂੰ ਪਤਾ ਕਿ ਇਹਨਾਂ ਦੀ ਉਮਰ ਕਿੰਨੀ ਹੈ, ਕਿੰਨੀ ਪੜ੍ਹਾਈ ਕੀਤੀ ਹੈ, ਕਿੱਥੇ ਰਹਿੰਦੇ ਆ, ਮੋਬਾਈਲ ਨੰਬਰ ਇਹਨਾਂ ਦੇ ਜੇਬਾਂ 'ਚ ਹੈ। ਇੱਕ ਰਿਸ਼ਤਾ ਬਣਦਾ। ਹੁਣ ਪਤਾ ਹੀ ਨਹੀਂ, ਵੱਡੇ ਉਹਨਾਂ ਦੇ ਐਮਸੀਆਂ ਨੂੰ ਨਹੀਂ ਪਤਾ ਹੋਣਾ ਕਿ ਸਾਡਾ ਉਮੀਦਵਾਰ ਕੌਣ ਆ, ਉਹ ਉਹਨਾਂ ਨੂੰ ਜਾਣਦਾ ਕਿ ਕਿੰਨਾ ਪ੍ਰਚਾਰ ਕਰਨ। ਇਹ ਮੁੱਦੇ ਨੇ।
ਤਾਂ ਕੰਗ ਸਾਹਿਬ, ਕਿਵੇਂ ਦੇਖਦੇ ਹੋ, ਕਿੰਨੇ ਪਿੰਡ ਕੱਢ ਲਏ ਫਿਰ ਹੁਣ ਤੱਕ?
ਨਹੀਂ, ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ 'ਚ ਮੇਰਾ ਅੱਜ ਚੌਥਾ ਗੇੜਾ ਹੈ ਔਰ ਮੇਰਾ ਮੈਂ ਤੇ ਬਤੌਰ ਕੈਂਡੀਡੇਟ ਕਰਨਾ ਹੀ ਆ। ਸਾਡੇ ਮਾਣਯੋਗ ਮੁੱਖ ਮੰਤਰੀ ਜੀ ਵੀ ਤਿੰਨ ਹਲਕਿਆਂ 'ਚ, ਲੋਕ ਸਭਾ ਦੇ ਤਿੰਨ ਹਲਕਿਆਂ 'ਚ ਹੁਣ ਤੱਕ ਲੋਕਾਂ ਨਾਲ ਜਨਸੰਪਰਕ ਕਰ ਚੁੱਕੇ ਆ। ਤਾਂ ਇੱਥੋਂ ਪਤਾ ਲੱਗਦਾ ਆਮ ਆਦਮੀ ਪਾਰਟੀ ਕਿਸ ਮਾਈਨਿਊਟਲੀ ਮਿਹਨਤ ਨਾਲ ਔਰ ਹਰ ਇੱਕ ਘਰ ਤੱਕ ਪਹੁੰਚ ਕਰਕੇ ਇਲੈਕਸ਼ਨ ਲੜਦੀ ਆ, ਉਹ ਤੇ ਤੁਹਾਡੇ ਸਾਹਮਣੇ ਹੀ ਹੈ।
ਤਾਂ ਕਾਂਗਰਸ ਕਹਿੰਦੀ ਸਾਡੇ 'ਚ ਸੰਨ ਲਾਤੀ ਲਗਾਤਾਰ, ਕਹਿੰਦੇ ਸਾਡੇ ਬੰਦੇ ਜਾਈ ਜਾਂਦੇ ਨੇ, ਦਲਵੀਰ ਗੋਲਡੀ ਪੱਟ ਲਿਆ ਕਹਿੰਦੇ।
ਦੇਖੋ, ਕਾਂਗਰਸ ਦੀ ਦਿੱਕਤ ਇਹ ਆ ਵੀ ਨਾ ਕੋਈ ਉੱਥੇ ਡਿਸਪਲਿਨ ਹੈ, ਨਾ ਕੋਈ ਲੀਡਰ ਹੈ, ਆਪਣੀ ਡਫਲੀ ਆਪਣਾ ਰਾਗ ਦਾ ਮਾਮਲਾ ਹੈ। ਔਰ ਜਿਹੜੇ ਵੀ ਚੰਗੇ ਲੋਕ ਹੈ, ਪੰਜਾਬ ਦੀ ਬਿਹਤਰੀ ਲਈ ਕੰਮ ਕਰਨਾ ਚਾਹੁੰਦੇ, ਉਹ ਤੇ ਅਰਵਿੰਦ ਕੇਜਰੀਵਾਲ ਜੀ ਨੇ, ਮਾਨ ਸਾਹਿਬ ਨੇ ਫਰੋਮ the first ਇਹ ਗੱਲ ਕਹੀ ਹੈ ਕਿ ਚੰਗੇ ਲੋਕ ਆਉਣ, ਆਮ ਆਦਮੀ ਪਾਰਟੀ ਸਵਾਗਤ ਕਰਦੀ ਹੈ।
ਤਾਂ ਕਿਹੜੇ ਕਿਹੜੇ ਕੰਮ ਨੇ? ਜਾਂ ਮੰਨ ਲਓ ਅ, ਇੱਕ ਐਮ ਇੱਕ ਐਕਸ ਐਮਪੀ ਨੂੰ ਪੁੱਛਿਆ ਵੀ ਸੀਗਾ ਮੈਂ, ਮੈਂ ਕਿਹਾ ਜੀ ਕਿਹੜੇ ਪੰਜ ਕੰਮ ਨੇ ਜਿਹੜੇ ਤੁਸੀਂ ਕਰਨਾ ਚਾਹੋਗੇ? ਕਹਿੰਦੇ ਤੁਸੀਂ ਜਾਂ ਸਾਡਾ ਨੌਲੇਜ ਟੈਸਟ ਲੈ ਰਹੇ ਹੋ, ਕਹਿੰਦੇ ਟੈਸਟ ਥੋੜ੍ਹੀ ਲਓਗੇ ਤੁਸੀਂ।
ਪੰਜ ਕੰਮ ਤੇ ਪਹਿਲਾਂ ਮੈਂ ਜਿਹੜੇ ਕੀਤੇ ਉਹ ਗਿਣਾ ਦੇਣਾ, ਫਿਰ ਕੀ ਕਰਨਾ ਚਾਹੂੰ ਉਹ ਵੀ। ਪੰਜ ਕੰਮ ਜਿਹੜੇ ਸਰਕਾਰ ਨੇ ਕੀਤੇ, ਜਿਹੜੇ ਲੋਕਾਂ 'ਚ ਲੈ, ਸਭ ਤੋਂ ਵੱਧ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਨੌਜਵਾਨਾਂ ਨੂੰ, ਕੋਈ ਇੱਕ ਰਿਸ਼ਵਤ ਨਹੀਂ। ਔਰ ਇਹਦੀਆਂ ਵੀਡੀਓਗ੍ਰਾਫੀਆਂ, ਬੈਂਸ ਸਾਹਿਬ ਨੂੰ ਤੁਸੀਂ ਜਿਹੜਾ ਸਵਾਲ ਕੀਤਾ ਨਾ, ਹਰ ਮੀਟਿੰਗ ਦੀ ਅਸੀਂ ਵੀਡੀਓਗ੍ਰਾਫੀ ਕਰਦੇ ਹਾਂ ਔਰ ਲੋਕ ਬੋਲਦੇ ਆ ਮੀਟਿੰਗਾਂ 'ਚ। ਦੂਸਰੀ ਗੱਲ, ਨੱਬੇ ਪਰਸੈਂਟ ਲੋਕਾਂ ਦੀ ਬਿਜਲੀ ਫਰੀ ਹੋਈ, ਖੇਤੀ ਦੀਆਂ ਮੋਟਰਾਂ ਤੇ ਨਿਰਵਿਘਨ ਬਿਜਲੀ ਦਿੱਤੀ ਗਈ ਹੈ, ਟਰਾਂਸਪੋਰਟ ਪ੍ਰਾਈਵੇਟ ਬੱਸਾਂ ਨੂੰ ਕਟੌਤੀ ਕਰਕੇ ਸਰਕਾਰੀ ਟਰਾਂਸਪੋਰਟ ਨੂੰ ਵਧਾਇਆ ਜਾ ਰਿਹਾ ਲਗਾਤਾਰ, ਘਰ ਘਰ ਰੋਸ਼ਨ ਰਾਸ਼ਨ ਦਿੱਤਾ ਜਾ ਰਿਹਾ। ਜਿਹੜਾ ਐਕਸਾਈਜ਼ ਹੈ ਉਹਦੇ ਨਾਲ ਇਸ ਵਾਰ ਪੰਜ ਹਜ਼ਾਰ ਕਰੋੜ ਰੁਪਈਆ ਸਾਡਾ ਵਧਿਆ ਹੈ। ਨੌ ਨੌ ਦਸ ਦਸ ਪੈਨਸ਼ਨਾਂ ਜਿਹੜੇ ਲੈਂਦੇ ਸੀ ਉਹ ਖਤਮ ਕੀਤੀਆਂ, ਬਾਰਾਂ ਹਜ਼ਾਰ ਟੀਚਰ ਪੱਕੇ ਕੀਤੇ ਆ। ਮੈਂ ਤਾਂ ਕੰਮ ਤੇ ਇੰਨੇ ਗਿਣਾਦਾ ਤੇ ਤੁਸੀਂ ਮਤਲਬ ਵੀ ਸਕੂਲ ਆਫ ਐਮੀਨੈਂਸ ਹੈ, ਅੱਠ ਸੌ ਮੁਹੱਲਾ ਕਲੀਨਿਕ ਬਣਾਏ, ਡੇਢ ਕਰੋੜ ਲੋਕਾਂ ਨੇ ਫ੍ਰੀ ਇਲਾਜ ਕਰਾਏ ਆ, ਟੋਲ ਪਲਾਜ਼ੇ ਬੰਦ ਕਰਾਏ ਆ। ਇਹ ਤੇ ਜਿਹੜੇ ਅਸੀਂ ਕੰਮ ਕੀਤੇ ਆ, ਕੰਮ ਕਰਨ ਵਾਲੇ ਕਿਹੜੇ ਆ ਜਿਹੜੇ ਇੱਥੇ? ਦੇਖੋ, ਸਭ ਤੋਂ ਵੱਡਾ ਲਾਰਾ ਲਾਇਆ ਸੀ ਜਿਹੜੇ ਦੋ ਹਜ਼ਾਰ ਨੌ ਤੋਂ ਐਮਪੀ ਰਹੇ ਆ, ਬੈਂਸ ਜੀ ਨੇ ਵੀ ਜ਼ਿਕਰ ਕੀਤਾ, ਬਿੱਟੂ ਲਾਇਆ, ਨੌ ਚ ਆਇਆ, ਚੌਦਾਂ ਚ ਭੱਜ ਗਿਆ। ਚੌਦਾਂ ਚੰਦੂਮਾਜਰਾ ਸਾਹਿਬ ਆਏ, ਉਹਨਾਂ ਤੇ ਦੋਸ਼ ਲੱਗਦੇ ਆ ਵੀ ਸਾਰੇ ਫੰਡ ਖਰਚੇ ਆ ਪਟਿਆਲੇ, ਕਿਉਂਕਿ ਪੁੱਤ ਨੂੰ ਐਮਐਲਏ ਬਣਾਉਣਾ ਸੀ। ਔਰ ਤੀਸਰੇ ਮਨੀਸ਼ ਤਿਵਾਰੀ ਜੀ ਫੇਰ ਭੱਜ ਗਏ। ਇਹਨਾਂ ਨੇ ਸਾਰਿਆਂ ਨਾਲ ਲਾਰਾ ਲਾਇਆ ਸੀ ਬੰਗੇ ਤੋਂ ਸ਼੍ਰੀ ਅਨੰਦਪੁਰ ਸਾਹਿਬ ਫੋਰ ਲੇਨ ਬਣਾਉਣਾ, ਅੱਜ ਤੱਕ ਨਹੀਂ ਬਣੀ। ਮੈਂ ਸਾਰੀਆਂ ਮੀਟਿੰਗਾਂ ਜਾ ਕੇ ਕਹਿ ਰਿਹਾ, ਜੇ ਤੁਸੀਂ ਮੈਨੂੰ ਸ਼ਾਇਰ ਅਸ਼ੀਰਵਾਦ ਦੇ ਕੇ ਭੇਜਿਆ ਲੋਕ ਸਭਾ, ਜੇ ਲੋ ਬੰਗੇ ਤੋਂ ਅਨੰਦਪੁਰ ਸਾਹਿਬ ਨਾ ਸੜਕ ਬਣੀ ਤੇ ਮੈਂ ਅਗਲੀ ਵਾਰ ਵੋਟ ਨਹੀਂ ਮੰਗਣੀ। ਆਹ ਸਾਡਾ ਜਿਹੜਾ ਕੰਢੀ ਦਾ ਏਰੀਆ, ਇੱਥੇ ਜੰਗਲੀ ਜਾਨਵਰਾਂ ਦਾ ਬਹੁਤ ਪ੍ਰਕੋਪ ਹੈ। ਆਹ ਜਿਹੜਾ ਚੰਗਰ ਦਾ ਏਰੀਆ, ਜਿੱਥੇ ਬੈਂਸ ਸਾਹਿਬ ਨੇ ਅੱਸੀ ਕਰੋੜ ਰੁਪਏ ਨਾਲ ਲਿਫਟਿੰਗ ਇਰੀਗੇਸ਼ਨ ਵਾਟਰ ਭੇਜਿਆ, ਉੱਥੇ ਜਦੋਂ ਜ਼ਰੂਰਤ ਹੁੰਦੀ ਹੈ ਪਾਣੀ ਉਦੋਂ ਸੁੱਕਾ ਪੈ ਜਾਂਦਾ ਤੇ ਜਦੋਂ ਲੋੜ ਨਹੀਂ ਹੁੰਦੀ ਉਦੋਂ ਹੜ੍ਹ ਆ ਜਾਂਦੇ ਆ। ਉੱਥੇ ਸੈਂਟਰ ਸਰਕਾਰ ਤੋਂ ਸਕੀਮ ਲਿਆ ਕੇ ਇਰੀਗੇਸ਼ਨ ਵਾਟਰ ਦੀ ਪ੍ਰਬੰਧ ਕਰਾਂਗੇ, ਡਰਿੰਕਿੰਗ ਵਾਟਰ ਦਾ ਵੀ ਪ੍ਰਬੰਧ ਕਰਾਂਗੇ। ਸਾਡਾ ਜਿਹੜਾ ਇਹ ਰੂਪ ਰੋਪੜ ਨੰਗਲ ਵਾਟਰ ਸਪੋਰਟਸ ਦਾ ਹੱਬ ਬਣ ਸਕਦਾ, ਅਸੀਂ ਬਣਾਵਾਂਗੇ। ਬਲਾਚੌਰ, ਬੰਗਾ, ਨਵਾਂ ਸ਼ਹਿਰ ਔਰ ਸ਼੍ਰੀ ਅਨੰਦਪੁਰ ਸਾਹਿਬ 'ਚ ਆ ਜਿਹੜਾ ਪਹਾੜੀ ਸੈਮੀ ਪਹਾੜੀ ਏਰੀਆ, ਜਿੱਥੇ ਚੰਗਰ ਦਾ ਏਰੀਆ, ਅੱਜ ਉੱਥੇ ਬਹੁਤ ਵੱਡੀ ਰੈਲੀ ਬੈਂਸ ਸਾਹਿਬ ਦੀ ਅਗਵਾਈ 'ਚ ਹੋਈ ਆਮ ਆਦਮੀ ਪਾਰਟੀ, ਮੈਨੂੰ ਜਾਣ ਦਾ ਮੌਕਾ ਮਿਲਿਆ। ਉੱਥੇ ਵਾਲੀਬਾਲ ਦਾ ਇੰਨਾ, ਛਿੰਝ ਕੁਸ਼ਤੀਆਂ ਦਾ ਇੰਨਾ ਟੈਲੈਂਟ ਹੈ, ਅਸੀਂ ਸਪੋਰਟਸ ਅਕੈਡਮੀਆਂ ਉੱਥੇ ਖੜੀਆਂ ਕਰਾਂਗੇ, ਟੂਰਿਜ਼ਮ ਹੱਬ ਬਣਾਵਾਂਗੇ, ਉਹਦੀ ਸ਼ੁਰੂਆਤ ਕਰਾਂਗੇ। ਜਿਹੜੀ ਸਾਡੀ ਲੋਕ ਸਭਾ ਸ਼ੁਰੂ ਸ਼ੁਰੂ ਹੁੰਦੀ ਹੈ ਖਰੜ ਤੋਂ। ਖਰੜ 'ਚ ਪ੍ਰਭੂ ਰਾਮ ਜੀ ਦਾ ਬਹੁਤ ਪੁਰਾਣਾ ਇਤਿਹਾਸਿਕ ਮੰਦਿਰ ਹੈ, ਅੱਜ ਸਰੋਵਰ ਹੈ, ਉਹਦੀ ਮੈਂ ਉੱਥੇ ਵਾਅਦਾ ਕਰਕੇ ਆਇਆ, ਇੱਥੇ ਸਰੋਵਰ ਨੂੰ ਪੂਰੇ ਨਵੇਂ ਸਿਰੇ ਤੋਂ ਮਤਲਬ ਬਣਾ ਕੇ ਉਹ ਮੰਦਿਰ ਪ੍ਰਭੂ ਰਾਮ ਦੇ ਕਰੋੜਾਂ ਤੇ ਪ੍ਰਮਾਤਮਾ ਨੇ, ਪਰ ਅਸੀਂ ਉਹ ਟੂਰਿਜ਼ਮ ਦੇ ਪੁਆਇੰਟ ਆਫ View ਨਾਲ ਉਹਨੂੰ ਡਿਵੈਲਪ ਕਰਾਂਗੇ। ਫਿਰ ਅੱਗੇ ਰੋਪੜ ਆ ਗਿਆ ਮਹਾਰਾਜਾ ਰਣਜੀਤ ਸਿੰਘ ਦੀ ਹੱਦ, ਉਹਨੂੰ ਵੀ ਨਾਲ ਖਟਕੜ ਕਲਾਂ ਆ ਗਿਆ ਸ਼ਹੀਦ ਆਜਮ ਦਾ, ਆਹ ਤੇ ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਤੇ ਹੈ ਹੀ, ਗਾਂਹ ਸਾਡੇ ਮਾਤਾ ਨੈਣਾ ਦੇਵੀ ਦਾ ਉਹਦਾ ਅੱਧਾ ਹਿੱਸਾ ਹਿਮਾਚਲ ਚ, ਅੱਧਾ ਸਾਡੇ ਚ। ਇੱਕ ਟੂਰਿਜ਼ਮ ਮਤਲਬ ਸਰਕਟ ਬਣਾਵਾਂਗੇ, ਸਾਰਾ ਕੁਝ ਕਰਕੇ ਵਿਖਾਵਾਂਗੇ।
ਤੇ ਟਿਪਸ ਤੇ ਕਰੀ ਫਿਰਦੇ ਹੋ ਜਿਹੜੇ ਜਿਹੜੇ ਕੰਮ ਕਰਨੇ।
ਔਰ ਸਾਡੀ ਜਿਹੜੀ ਐਗਰੀਕਲਚਰ ਵੀ ਹੈ ਨਾ, ਇੱਥੇ ਡਾਈਵਰਸੀਫਾਈ ਆਲਰੇਡੀ ਆ, ਜਿਵੇਂ ਬਲਾਚੌਰ ਚ ਪਾਪੂਲਰ ਹੈ, ਗੜਸ਼ੰਕਰ ਚ ਬਾਗ ਬੜੇ ਆ, ਸਾਡਾ ਜਿਹੜਾ ਚਮਕੌਰ ਸਾਹਿਬ ਹੈ, ਨਵਾਂ ਸ਼ਹਿਰ ਹੈ, ਉੱਥੇ ਗੰਨਾ ਬਹੁਤ ਹੈ, ਉਹਦੇ ਉਹਨੂੰ ਹੋਰ ਕਿਸ ਤਰ੍ਹਾਂ ਪ੍ਰਫੁੱਲਿਤ ਕਰਨਾ। ਕੰਢੀ ਕਨਾਲ ਚ ਮਾਨ ਸਾਹਿਬ ਨੇ ਪਾਣੀ ਦਿੱਤਾ ਆ, ਇਹਨੂੰ ਹਰ ਖੇਤ ਤੱਕ ਨਹਿਰੀ ਪਾਣੀ ਲੈ ਕੇ ਜਾਣਾ, ਉਹ ਪ੍ਰੋਜੈਕਟ ਬੜੇ ਕੰਮ ਕਰਨੇ ਆ, ਟਿਪਸ ਤੇ ਕਰਕੇ ਵਿਖਾਵਾਂਗੇ। ਹਰ ਇੱਕ ਏਰੀਏ ਦਾ, ਹਰ ਇੱਕ ਵਿਧਾਨ ਸਭਾ ਦਾ ਔਰ ਹਰ ਵਿਧਾਨ ਸਭਾ 'ਚ ਇੱਕ ਇੱਕ ਬਲਾਕ ਦਾ ਹੀ ਮੈਨੂੰ ਪਤਾ ਇੱਥੇ ਕੀ ਹੋਣਾ। ਤਾਂ ਗੁਰੂ ਸਾਹਿਬ ਕਿਰਪਾ ਕਰਨ, ਲੋਕਾਂ ਦਾ ਆਸ਼ੀਰਵਾਦ ਰਿਹਾ ਤੇ ਕਰਕੇ ਵਿਖਾਵਾਂ।
ਤਾਂ ਬੈਂਸ ਸਾਹਿਬ, ਆਖਰੀ ਸਵਾਲ ਹੈ, ਨਸ਼ੇ ਦਾ ਮੁੱਦਾ ਸੀਗਾ, ਨਸ਼ੇ ਦੇ ਮੁੱਦੇ ਨੂੰ ਲੈ ਕੇ ਅਕਾਲੀ ਦਲ ਗਿਆ, ਉਸ ਤੋਂ ਬਾਅਦ ਆਮ ਆਮ ਆਦਮੀ ਪਾਰਟੀ ਤੁਹਾਡੀ ਬਣੀ, ਉਸ ਤੋਂ ਪਹਿਲਾਂ ਕਾਂਗਰਸ ਬਣੀ। ਨਸ਼ੇ ਦਾ ਮੁੱਦਾ, ਨਸ਼ਾ ਉਸੇ ਤਰੀਕੇ ਦੇ ਨਾਲ ਲੋਕ ਕਹਿੰਦੇ ਵਿਕ ਰਿਹਾ, ਅਸੀਂ ਪਿੰਡਾਂ ਦੇ ਵਿੱਚ ਸਰਵੇ ਵੀ ਕਰਨ ਜਾਂਦੇ ਹਾਂ, ਜਿਵੇਂ ਨੌਜਵਾਨਾਂ ਦੀਆਂ ਮੌਤਾਂ ਵੀ ਹੋ ਰਹੀਆਂ ਨੇ, ਉਸ ਵਾਸਤੇ ਕੀ ਕਰ ਰਹੀ ਹੈ ਸਰਕਾਰ?
ਰਾਜਵੀਰੇ, ਤੁਹਾਡੀ ਗੱਲ ਸਹੀ ਹੈ, ਇਹ ਗੱਲ ਸਹੀ ਹੈ ਕਿ ਜਿੱਥੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਪੂਰਾ ਪਲਾਨ ਤਿਆਰ ਕੀਤਾ ਹੋਇਆ, ਉਸ ਉੱਤੇ ਅਮਲ ਵੀ ਹੋ ਰਿਹਾ। ਹੁਣ ਉਸ ਨੂੰ ਦੇਖੋ, ਇੱਕ ਸਿਸਟਮ ਹੈ, ਡੀਪ ਰੂਟਡ ਸਿਸਟਮ ਹੈ। ਤੇ ਖੁਦ ਅਸੀਂ ਵੀ ਹੁਣ ਜੋ ਸਾਡੀ ਟੀਮ ਹੈ, ਅਸੀਂ ਨੌਜਵਾਨਾਂ ਨੇ ਫੈਸਲਾ ਕੀਤਾ, ਅਸੀਂ ਪਿੰਡ ਪਿੰਡ ਵਾਈਜ਼ ਮੁੰਡੇ ਆਇਡੈਂਟੀਫਾਈ ਕਰਾਂਗੇ। ਤੇ ਅਸੀਂ ਮੈਂ ਮੈਂ ਆਪਣੇ ਪਿੰਡ ਤੋਂ ਸ਼ੁਰੂਆਤ ਕੀਤੀ, ਮੈਂ ਤੁਹਾਨੂੰ ਦੱਸਦਾ, ਆਸ-ਪਾਸ ਦੇ ਪਿੰਡਾਂ 'ਚ ਸ਼ੁਰੂਆਤ ਕੀਤੀ ਜਿਨ੍ਹਾਂ ਤੇ ਪਤਾ ਕਿ ਅਸੀਂ ਉਹਨਾਂ ਦੇ ਘਰਦਿਆਂ ਨੂੰ ਬੇਨਤੀ ਕੀਤੀ ਅਸੀਂ ਇਲਾਜ ਕਰਾਂਗੇ, ਅਸੀਂ ਜੇ ਪੈਸੇ ਨਹੀਂ, ਅਸੀਂ ਉਹ ਮੰਨਦੇ ਨਹੀਂ, ਕਹਿੰਦੇ ਨਹੀਂ ਜੀ। ਦੇਖੋ, ਸਾਨੂੰ ਪਹਿਲਾਂ ਤਾਂ ਅਸੈਪਟੈਂਸ, ਮੈਂ ਹਮੇਸ਼ਾ ਕਹਿੰਦਾ, ਜੇ ਅਗਰ ਪਿੰਡ ਦੇ ਵਿੱਚ ਇੱਕ ਗਲਤ ਮੁੰਡਾ ਦਸ ਮੁੰਡਿਆਂ ਨੂੰ ਨਸ਼ੇ ਤੇ ਲਾ ਸਕਦਾ, ਇੱਦਾਂ ਹੀ ਹੋ ਰਿਹਾ ਨਾ, ਇੱਕ ਤੋਂ ਫਿਰ ਦੋ ਲੱਗਦੇ, ਫਿਰ ਤਿੰਨ ਲੱਗਦੇ, ਤਾਂ ਕੀ ਦਸ ਜਾਣੇ ਮਿਲ ਕੇ ਇੱਕ ਦਾ ਛਡਾ ਨਹੀਂ ਸਕਦੇ? ਹੋਣਾ ਤਾਂ ਇਹ ਚਾਹੀਦਾ। ਤਾਂ ਅਸੀਂ ਇੱਕ civil society plus strict warnings, ਠੀਕ ਹੈ ਨਾ ਜੀ, ਸਟ੍ਰਿਕਟ ਵਾਰਨਿੰਗਸ, ਜਿੱਥੇ ਵੀ ਕੋਈ ਵੀ ਮਿਲੀ ਭੁਗਤ ਹੋਈ। ਦੇਖੋ, ਇਹ ਜ਼ਰੂਰੀ ਹੈ, ਬਹੁਤ ਵੱਡਾ ਮਸਲਾ ਹੈ, ਸਾਡੀ ਜਵਾਨੀ ਦਾ ਮਸਲਾ, ਤੇ ਇਹ ਮੇਰੇ ਵੀ ਦਿਲ ਦੇ, ਯਾਨੀ ਐਜ਼ ਅ ਨਾਟ ਇੱਕ ਸਿਰਫ ਮੰਤਰੀ ਐਮਐਲਏ ਨਹੀਂ, ਇੱਕ ਐਜ਼ ਅ ਪੰਜਾਬੀ ਨੌਜਵਾਨ ਹੋਣ ਦੇ ਨਾਤੇ ਕੋਲ ਅਸੀਂ ਵੀ ਜਦੋਂ ਯੂਥ ਦੇ ਵਿੱਚ ਕੰਮ ਕਰਦੇ ਸੀ, ਅਸੀਂ ਮੁੱਦਾ ਚੱਕਦੇ, ਦਿਲ ਦੇ ਕਰੀਬ ਹੈ। ਤੇ ਤੇ ਰਾਜਵੀਰ ਜੀ, ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਸਿਵਲ ਸੁਸਾਇਟੀ ਦਾ ਸਾਥ ਚਾਹੀਦਾ, ਨੌਜਵਾਨਾਂ ਦਾ ਸਾਥ ਚਾਹੀਦਾ। ਅਸੀਂ ਵਰਕਿੰਗ ਸ਼ੁਰੂ ਕਰਤੀ ਹੈ, ਕਾਫੀ ਹੱਦ ਤੱਕ ਨਕੇਲ ਪਾਈ ਹੈ, ਕਾਫੀ ਹੱਦ ਤੱਕ ਨਕੇਲ ਪਾਈ ਹੈ। ਜਿਹੜੇ ਬਹੁਤ ਸਾਰੇ ਅਸੀਂ ਆਇਡੈਂਟੀਫਾਈ ਕੀਤੇ ਆ ਕਿ ਜਿਹਨੇ ਆ ਕੇ ਸਲਮ ਬਣਾ ਲੈਂਦੇ ਆ ਝੁੱਗੀਆਂ, ਨੰਗਲ 'ਚ ਅਸੀਂ ਰਿਮੂਵ ਵੀ ਕਰਾਈਆਂ, ਉਹ ਫਿਰ ਆ ਕੇ ਫਿਰ ਉੱਥੋਂ ਹੀ ਸਾਰੀ ਇਲੀਗਲ ਐਕਟੀਵਿਟੀ ਆਪਰੇਟ ਹੁੰਦੀ ਹੈ। ਛੋਟੇ ਛੋਟੇ ਬੱਚੇ ਉਹ ਯਾਨੀ ਮੂੰਹ ਤੁਸੀਂ ਉਹਨੂੰ ਟਰੇ ਟਰੈਕ ਨਹੀਂ ਬਹੁਤ ਛੋਟ, ਉਸ ਨੂੰ ਕਰਕੇ ਅਸੀਂ ਉਹਨੂੰ ਰਿਮੂਵ ਵੀ ਕਰਾਇਆ ਤੇ ਇਸ ਤੋਂ ਬਾਅਦ ਉਹਨੂੰ ਟੋਟਲੀ ਸਾਫ਼ ਕਰਾਂਗੇ। ਸ਼ਰਾਬ ਵੀ ਉੱਥੇ ਵਿਕਦੀ ਹੈ, ਚਿੱਟਾ ਵੀ ਉੱਥੋਂ ਵਿਕਦਾ, ਤੇ ਅਸੀਂ ਉਹ ਟਰੈਕ ਕਰਕੇ ਵੀ ਹੈ ਪਲਾਨ, ਕਾਫੀ ਅਸੀਂ ਰਿਕਵਰੀ ਪਾਈ ਵੀ ਹੈ। ਜੇ ਤੁਸੀਂ ਇਹ ਦੇਖੋ, ਬਹੁਤ ਰਿਕਵਰੀ ਪਾਈ ਹੈ, ਪਰ ਇਸ ਨੂੰ ਟੋਟਲੀ, you are right, ਕਿ ਇੱਦਾਂ ਕਹਿ ਦਈਏ ਕਿ ਹਾਂ ਨਹੀਂ, ਸਾਨੂੰ ਜਿੱਥੇ ਹੁਣ ਸਾਨੂੰ ਐਕਸੈਪਟ ਕਰਨਾ ਪੈਂਦਾ। ਇਹ ਇੱਕ ਫੀਲਡ ਹੈ ਜਿੱਥੇ ਅਸੀਂ ਹੋਰ ਮਿਹਨਤ, ਸਾਡਾ ਭਰਾ ਐਮਪੀ ਬਣਦਾ ਤੇ ਸਾਡੇ ਸਾਰੀ ਟੀਮ, ਇਸ ਦੇ ਉੱਤੇ ਅਸੀਂ ਕੰਮ ਦੱਬ ਕੇ ਕਰਾਂਗੇ ਰਾਜਵੀਰ, ਦੱਬ ਕੇ ਕਰਾਂਗੇ।
ਕੰਗ ਸਾਹਿਬ, ਲੋਕ ਫਿਰ ਵਿਧਾਨ ਸਭਾ ਦੀਆਂ ਪੌੜੀਆਂ ਤਾਂ ਚੜ੍ਹਾਤੇ ਸੀ ਬਾਨਵੇਂ, ਹੁਣ ਪਾਰਲੀਮੈਂਟ ਦੀਆਂ ਪੌੜੀਆਂ ਚੜਾਉਣਗੇ ਤੁਹਾਨੂੰ?
ਪੰਜਾਬ ਬਣੂਗਾ ਹੀਰੋ, ਮਾਨ ਸਾਹਿਬ ਦੀ ਅਗਵਾਈ 'ਚ ਜਿੱਤਾਂਗੇ ਲੋਕ ਸਭਾ ਦੀਆਂ ਤੇਰਾਂ ਜ਼ੀਰੋ। ਬਹੁਤ ਬਹੁਤ।
ਦੇਖ ਸਕਦੇ ਹੋ ਤੁਸੀਂ ਮਾਲਵਿੰਦਰ ਕੰਗ ਸੀ ਜਿਹੜੇ ਕਹਿੰਦੇ ਭਗਵੰਤ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਤੇਰਾਂ ਜ਼ੀਰੋ ਜਿੱਤਾਂਗੇ। ਤੇ ਮੰਤਰੀ ਹਰਜੋਤ ਬੈਂਸ ਨੇ ਦੱਸਿਆ ਕਿਸ ਤਰੀਕੇ ਦੇ ਨਾਲ ਜਿਹੜੇ ਪੰਜਾਬ ਦੇ ਮੁੱਦੇ ਨੇ ਉਹਨਾਂ ਨੂੰ ਲੈ ਕੇ ਚੱਲ ਰਹੇ ਨੇ ਤੇ ਸਰਕਾਰ ਕੀ ਕੰਮ ਹੈ ਜਿਹੜੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕਰ ਰਹੀ ਹੈ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro punjab tv.